SSP ਗੁਰਦਾਸਪੁਰ ਨੇ ਸੱਦੀ ਅਹਿਮ ਪ੍ਰੈਸ ਕਾਨਫਰੰਸ, ਸਾਰੇ ਸਾਲ ਦਾ ਦਿੱਤਾ ਪੂਰਾ ਲੇਖਾ ਜੋਖਾ। ਕਿਹਾ, ਪੂਰੇ ਸਾਲ 'ਚ ਗੁਰਦਾਸਪੁਰ ਪੁਲਿਸ ਨੇ ਕੀਤੀਆਂ ਅਹਿਮ ਪ੍ਰਾਪਤੀਆਂ, ਵੱਡੇ ਵੱਡੇ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਨੂੰ ਕੀਤਾ ਕਾਬੂ। ਗੁਰਦਾਸਪੁਰ ਦੇ SSP ਆਦਿਤਿਆ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪੂਰੇ ਸਾਲ ਦਾ ਲੇਖਾ ਜੋਖਾ ਉਹਨਾਂ ਵੱਲੋਂ ਪੇਸ਼ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਗੁਰਦਾਸਪੁਰ ਪੁਲਿਸ ਨੇ ਇਸ ਸਾਲ ਸੱਤ ਸੌ ਦੋ ਲੋਕਾਂ ਵਿਰੁੱਧ ਮਾਮਲੇ ਦਰਜ ਕੀਤੇ ਹਨ, ਬਾਰਾਂ ਸੌ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਵੀਹ ਕਿਲੋ ਦੇ ਕਰੀਬ ਹੈਰੋਇਨ ਵੀ ਬਰਾਮਦ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਬਾਰਾਂ ਲੱਖ ਰੁਪਏ ਡਰੱਗ ਮਨੀ ਵੀ ਬਰਾਮਦ ਕੀਤੇ ਗਏ ਹਨ। ਇਸ ਦੇ ਨਾਲ ਹੀ ਐਕਸਾਈਜ਼ ਐਕਟ ਦੇ ਤਹਿਤ ਨਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਖਿਲਾਫ ਵੀ ਸਖਤ ਅਤੇ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਹਨ, ਜਿਸ ਵਿੱਚ ਚਾਰ ਸੌ ਤੋਂ ਵੱਧ ਮਾਮਲੇ ਵੀ ਦਰਜ ਕੀਤੇ ਗਏ ਹਨ। ਉਹਨਾਂ ਅੱਗੇ ਦੱਸਿਆ ਕਿ ਗੁਰਦਾਸਪੁਰ ਪੁਲਿਸ ਨੇ ਆਪਰੇਸ਼ਨ ਸਿੰਦੂਰ ਵਿੱਚ ਵੀ ਵਧੀਆ ਪ੍ਰਦਰਸ਼ਨ ਕੀਤਾ, ਕਾਨੂੰਨ ਵਿਵਸਥਾ ਨੂੰ ਪੂਰੀ ਤਰ੍ਹਾਂ ਨਾਲ ਕਾਇਮ ਰੱਖਣ ਦੇ ਨਾਲ ਨਾਲ ਲੋਕਾਂ ਦਾ ਡਰ ਦੂਰ ਕਰਨ ਵਿੱਚ ਵੀ ਸਫਲਤਾ ਹਾਸਲ ਕੀਤੀ ਹੈ।
ਦੇਖੋ ਜੀ, ਅਹ ਇੱਕ ਤਾਂ ਸਾਰਿਆਂ ਨੂੰ ਐਡਵਾਂਸ ਨਵੇਂ ਸਾਲ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਐਡਵਾਂਸ। ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਤੇ ਡੀਜੀ ਸਾਹਿਬ ਦੇ ਅ, ਜਿਹੜੇ ਡਾਇਰੈਕਸ਼ਨ ਹੇਠ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਨੇ ਅ, ਜਿਹੜਾ ਪੂਰੇ ਸਾਲ ਦੇ ਵਿੱਚ ਲਗਭਗ ਅ, ਆਪਾਂ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ ਜਿਹੜਾ ਅ, ਦੀ ਜਿਹੜੀ ਮੁਹਿੰਮ ਹੈ, ਉਹਦੇ 'ਚ ਸਾਰਿਆਂ ਨੇ ਬੜਾ ਹੀ ਕੋਆਰਡੀਨੇਟਡ ਤਰੀਕੇ ਨਾਲ ਐਫਰਟ ਕੀਤਾ। ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜਾ ਐਕਸ਼ਨ ਹੈ ਉਹ ਲਿਆ ਸੀਗਾ, ਜਿਹਦੇ 'ਚ ਐਜ ਆਫ ਨਾਓ ਹੁਣ ਤੱਕ ਜਿਹੜੀ ਸੱਤ ਸੌ ਬਾਨਵੇਂ ਜਿਹੜੀ ਐਫ ਆਈ ਆਰ ਜਿਹੜੀ ਐਨ ਡੀ ਪੀ ਐਸ act ਤੇ ਦਰਜ ਹੋਈ ਹੈ, ਜਿਹਦੇ 'ਚ ਗਿਆਰਾਂ ਸੌ ਦਸ ਬੰਦੇ ਅਸੀਂ ਅਰੈਸਟ ਕੀਤੇ ਹੈਗੇ, ਜਿਹਦੇ 'ਚ ਰਿਕਵਰੀ ਵੀਹ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ, ਛੱਬੀ ਕਿਲੋ ਪੋਪੀ ਹਸਕ ਹੈਗੇ, ਪੰਜ ਕਿਲੋ ਓਪੀਅਮ ਅਸੀਂ ਰਿਕਵਰ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਹੈਗੇ ਅ, ਵੱਖਰੇ ਵੱਖਰੇ ਜਿਹੜੇ ਡਰੱਗਸ ਹੈ ਉਹ ਰਿਕਵਰ ਹੋਏ ਹੈਗੇ। ਲਗਭਗ ਗਿਆਰਾਂ ਲੱਖ ਤਿਰਾਸੀ ਹਜ਼ਾਰ ਦੀ ਜਿਹੜੀ ਹੈਗੀ ਡਰੱਗ ਮਨੀ ਇਹਦੇ 'ਚ ਰਿਕਵਰ ਕੀਤੀ। ਐਕਸਾਈਜ਼ ਐਕਟ ਦੇ ਅੰਦਰ ਵੀ ਪੁਲਿਸ ਨੇ ਚੰਗਾ ਕੰਮ ਕੀਤਾ ਹੈਗਾ, ਜਿਹਦੇ 'ਚ ਤਿੰਨ ਸੌ ਅਠੱਤਰ ਐਫ ਆਈ ਆਰ ਜਿਹੜੀ ਹੈਗੀ ਪੂਰੇ ਸਾਲ ਦੇ ਵਿੱਚ ਦਰਜ ਕੀਤੀ ਗਈ ਸੀ। ਆਰਮਸ ਐਕਟ ਦੇ ਵਿੱਚ ਵੀ ਅ, ਕਾਫੀ ਚ- ਵਧੀਆ ਜਿਹੜਾ ਹੈਗਾ ਪਰਫਾਰਮੈਂਸ ਜ਼ਿਲ੍ਹੇ ਦੀ ਰਹੀ, ਜਿੱਥੇ ਅ, ਲਗਭਗ ਸੈਂਤੀ ਅਕਿਊਜ਼ਡ ਆਰਮਸ ਐਕਟ ਅਰੈਸਟ ਹੋਏ ਹੈਗੇ, ਜਿੱਥੇ ਲਗਭਗ ਉਣਾਹਠ ਪਿਸਟਲ, ਤਿੰਨ ਦੇਸੀ ਕੱਟੇ, ਦੋ ਬਹੱਤਰ ਮੈਗਜ਼ੀਨ, ਅ, ਦੋ ਏ ਕੇ ਸੰਤਾਲੀ ਔਰ ਤਿੰਨ ਗ੍ਰਨੇਡ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈਗੇ। ਇਹਦੇ ਇਲਾਵਾ ਜਿਹੜਾ ਹੈਗਾ ਪੀਓ ਐਬਸਕੈਂਡਡ ਦੇ ਵਿੱਚ ਵੀ ਅ, ਗੁਰਦਾਸਪੁਰ ਪੁਲਿਸ ਨੇ ਚੰਗਾ ਕੰਮ ਕੀਤਾ। ਇਹਦੇ 'ਚ ਛਿਹੱਤਰ ਤੋੜੇ ਅ, ਜਿਹੜੇ ਹੈਗੇ ਭਗੌੜੇ ਜਿਹੜੇ ਹੈਗੇ ਵੱਖ-ਵੱਖ ਕੇਸਿਸ ਦੇ ਜਿਹੜੇ ਹੈਗੇ ਅਰੈਸਟ ਜਿਹੜੇ ਹੈਗੇ ਕੀਤੇ ਗਏ ਸੀਗੇ।
ਜਿੱਦਾਂ ਕਿ ਤੁਸੀਂ ਜਾਣਦੇ ਹੋਗੇ ਕਿ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜਾ ਹੈ ਪਬਲਿਕ ਦਾ ਜਿਹੜਾ ਸਹਿਯੋਗ ਵਾਸਤੇ ਜੋ ਪਬਲਿਕ ਅਵੇਅਰਨੈਸ ਜਿਹੜੀ ਕੈਂਪੇਨ ਹੈ, ਉਹ ਪੰਜਾਬ ਪੁਲਿਸ ਵੱਲੋਂ ਲਗਾਤਾਰ ਚਲਾਈ ਗਈ ਸੀਗੀ। ਇਹਦੇ 'ਚ ਸਾਂਝ ਦੇ ਨਾਲ ਮਿਲ ਕੇ ਅਹ, ਜਿਹੜਾ ਹੈਗੇ ਵੀ ਡੀ ਸੀ, ਡਬਲਯੂ ਡੀ ਸੀ ਜਿਹੜੀ ਹੈਗੀ ਕਮੇਟੀਆਂ ਦੇ ਨਾਲ ਮਿਲ ਕੇ ਬਾਰਡਰ ਦੇ ਵਿੱਚ ਜਿਹੜਾ ਹੈਗਾ ਬਾਰਡਰ ਜਿਹੜੇ ਵਿਲੇਜੇਸ ਹੈ, ਉੱਥੇ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕੈਂਪੇਨ ਸਕੂਲ ਦੇ ਵਿੱਚ ਜਿਹੜੇ ਹੈਗੇ ਚਲਾਏ ਗਏ ਸੀਗੇ। ਉਹਦੇ ਲਗਭਗ ਅਠਾਰਾਂ ਸੌ ਦੇ ਲਗਭਗ ਜਿਹੜੀ ਅਵੇਅਰਨੈਸ ਮੀਟਿੰਗਾਂ ਅਸੀਂ ਜਿਹੜੀ ਹੈਗੀ ਉਹ ਕਰਾਈ ਹੈਗੀ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਲਗਭਗ ਗਿਆਰਾਂ ਅ, ਅ, ਜਿਹੜੇ ਸਮਗਲਰਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਫੋਰਫਿਟ ਕੀਤੀ ਹੈ। ਲਗਭਗ ਸਾਢੇ ਤਿੰਨ ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਫੋਰਫਿਟ ਕੀਤੀ ਗਈ ਹੈਗੀ। ਲਗਭਗ ਸੱਠ ਅ, ਕਾਸੋ ਆਪਰੇਸ਼ਨ ਵੀ ਜਿਹੜੇ ਹੈਗੇ ਜ਼ਿਲ੍ਹੇ ਦੇ ਵਿੱਚ ਕੀਤੇ ਗਏ ਹੈਗੇ। ਜ਼ਿਲ੍ਹੇ ਦੇ ਵਿੱਚ ਅ, ਲਗਭਗ ਦੋ ਹਜ਼ਾਰ ਪੱਚੀ ਦੇ ਵਿੱਚ ਆਪਰੇਸ਼ਨ ਸਿੰਦੂਰ, ਫਲੱਡ ਦੇ ਵਿੱਚ ਵੀ ਅ, ਪੁਲਿਸ ਨੇ ਪੂਰਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਹੈਗਾ ਕੰਮ ਕੀਤਾ ਹੈਗਾ। ਅ, ਇਹਦੇ 'ਚ ਮੈਂ ਤੁਹਾਨੂੰ ਐਡ ਔਨ ਵੀ ਕਰਨਾ ਚਾਹਾਂਗਾ ਕਿ ਸਾਡੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਵੀ ਕਾਫੀ ਪੁਖਤਾ ਅਰੇਂਜਮੈਂਟ ਰਹੇ ਹੈਗੇ। ਸਾਡੇ ਵੱਲੋਂ ਜਿਹੜਾ ਹੈਗਾ ਟ੍ਰੈਫਿਕ ਵਾਇਲੇਸ਼ਨਸ ਨੂੰ, ਟ੍ਰੈਫਿਕ ਡਿਸਿਪਲਿਨ ਨੂੰ, ਟ੍ਰੈਫਿਕ ਜਿਹੜੀ ਹੈਗੀ ਐਜੂਕੇਸ਼ਨ ਨੂੰ ਬਿਹਤਰ ਕਰਨ ਵਾਸਤੇ ਜਿਹੜਾ ਹੈਗਾ ਉਪਰਾਲੇ ਜਿਹੜੇ ਕੀਤੇ ਗਏ ਹੈਗੇ। ਅਜੇ ਲਗਭਗ ਇਸ ਸਾਲ ਦੇ ਵਿੱਚ ਅਠਾਰਾਂ ਹਜ਼ਾਰ ਦੇ ਜਿਹੜੇ ਚਲਾਨ ਹੈ ਉਹ ਜਿਹੜੇ ਹੈਗੇ ਟ੍ਰੈਫਿਕ ਦੇ ਵਿੱਚ ਦਰਜ ਕੀਤੇ ਗਏ ਹੈਗੇ। ਤੋ ਅ, ਲਗਾ ਲਗਾਤਾਰ ਅ, ਅ, ਜਿੱਦਾਂ ਕਿ ਤੁਸੀਂ ਜਾਣਦੇ ਹੈਗੇ ਕਿ ਮਾਨਯੋਗ ਸੀਐਮ ਸਾਹਿਬ ਔਰ ਡੀਜੀ ਸਾਹਿਬ ਦੇ ਜਿਹੜਾ ਲਗਾਤਾਰ ਨਿਰਦੇਸ਼ ਹੁੰਦੇ ਹੈਗੇ ਕਿ ਪਬਲਿਕ ਦੀ ਜਿਹੜੀ ਜਨ ਸੁਣਵਾਈ ਹੈ ਉਹ ਅ, ਅ, ਜਿਹੜੀ ਹੈਗੀ ਉਹਦੇ 'ਚ ਪ੍ਰਾਇਓਰਟੀ ਹੈਗੀ। ਤੋ ਪਬਲਿਕ ਦੀ ਜਿਹੜੀ ਅ, ਸੁਣਵਾਈ ਨੂੰ ਮੁੱਖ ਨਜ਼ਰ ਰੱਖਦੇ ਹੋਏ ਪਬਲਿਕ ਕੰਪਲੇਂਟ ਲਗਭਗ ਸਾਢੇ ਅੱਠ ਹਜ਼ਾਰ ਲਗਭਗ ਪਬਲਿਕ ਕੰਪਲੇਂਟ ਹੈ ਅਸੀਂ ਡਿਸਪੋਜ਼ ਕੀਤੀ ਗਈ।